ਸਿੰਘ ਮੰਗਟ, ਕੌਲਗੜ੍ਹ ਪਿੰਡ ਤੋਂ। ਬੜੇ ਪੁਰਾਣੇ ਸੰਗੀ ਹਨ, ਰਲ ਮਿਲ ਕੇ ਪਿਆਰ ਵਾਲੇ ਨੇ, ਸਾਡੇ ਸਾਥ ਦੇ ਰਹੇ ਹੈ। ਟਰਸਟ ਵਿੱਚ ਮੈਂਬਰ ਦਾ ਮਤਲਬ ਵੀ, ਟਰਸਟੀ ਦਾ ਮਤਲਬ ਵੀ ਭਰੋਸੇਯੋਗ ਹੁੰਦਾ ਨਾ। ਟਰਸਟੀ, ਜਿਹਦੇ ਤੁਸੀਂ ਟਰਸਟ ਕਰਦੇ ਹੋ, ਵਿਸ਼ਵਾਸ ਕਰਦੇ ਹੋ, ਵਿਸ਼ਵਾਸ ਪਾਤਰ ਤੁਹਾਡਾ। ਟਰਸਟੀ ਦਾ ਮਤਲਬ ਹੁੰਦਾ ਵਿਸ਼ਵਾਸ ਪਾਤਰ। ਤੇ ਉਹ ਟਰਸਟ ਵਿੱਚ ਨੇ, ਇਹਦਾ ਮਤਲਬ ਬਹੁਤ ਵਿਸ਼ਵਾਸ ਕਰਦਾ ਹਾਂ, ਭਰੋਸਾ ਕਰਦਾ ਹਾਂ। ਤੇ ਮੰਗਟ ਜੀ ਨੇ, ਉਹਨਾਂ ਦੇ ਘਰ ਜਾਈ ਆਈਦਾ ਹੈ। ਤੇ ਮੈਂ ਅੱਜ ਤੋਂ 5 ਕੁ ਸਾਲ ਪਹਿਲਾਂ ਗਿਆ, ਉਹਨਾਂ ਦੇ ਦਾਦਾ ਜੀ, ਪਿਤਾ ਜੀ ਉਹਨਾਂ ਦੇ ਬਜ਼ੁਰਗ ਹਨ, 80 ਸਾਲ ਤੋਂ ਉੱਪਰ ਉਮਰ ਹੈ। ਉਹਨਾਂ ਕੋਲ ਮੈਂ ਬੈਠਾ, ਮੈਨੂੰ ਕਹਿੰਦੇ ਵੀ ਫਲਾਣੀ ਤਰੀਕ ਨੂੰ ਤੁਸੀਂ ਆਏ ਸੀ, ਸਾਲ ਪਹਿਲਾਂ ਤੁਸੀਂ ਆਏ, ਉਦੋਂ ਪਹਿਲਾਂ 1 ਸਾਲ ਆਏ, ਉਦੋਂ ਇੰਨੀ ਤਰੀਕ ਨੂੰ 2 ਸਾਲ ਪਹਿਲਾਂ ਆਏ, ਇੰਨੀ ਤਰੀਕ ਨੂੰ 3 ਸਾਲ ਪਹਿਲਾਂ ਆਏ। ਮੈਂ ਕਿਹਾ ਬਾਪੂ ਜੀ ਕੱਲੀ ਕੱਲੀ ਤਰੀਕ ਯਾਦ ਰੱਖਦੇ ਆ ਤੁਸੀਂ? ਉਹ ਕਹਿੰਦੇ ਨਹੀਂ, ਮੈਂ ਡਾਇਰੀ ਲਿਖਦਾ ਹਰ ਸਾਲ, ਰੋਜ਼ ਅੱਜ ਕੀ ਹੋਇਆ ਪਿੰਡ ਵਿੱਚ, ਰਿਸ਼ਤੇਦਾਰੀ ਵਿੱਚ, ਪਹਿਲਾਂ ਪਰਿਵਾਰ ਵਿੱਚ ਕੀ ਚੱਲ ਰਿਹਾ, ਕੋਈ ਮੱਝ ਨੇ ਕੱਟੀ ਦਿੱਤੀ ਹੈ ਜਾਂ ਕੋਈ ਗਾਂ ਨੇ ਕੋਈ ਵੱਛਾ ਦਿੱਤਾ ਹੈ, ਸਭ ਲਿਖ ਲੈਣਾ। ਫੈਮਿਲੀ ਵਿੱਚ ਕੀ ਚੱਲ ਰਿਹਾ ਹੈ, ਪਸ਼ੂ ਬਾਰੇ ਲਿਖ ਲੈਣਾ, ਖੇਤੀਬਾੜੀ ਕਿੱਥੇ ਚੱਲ ਰਹੀ ਹੈ, ਇੱਕ ਲਾਈਨ ਉਹਦੀ ਵੀ ਲਿਖ ਲੈਣੀ। ਪਿੰਡ ਵਿੱਚ ਕੀ ਹੋਇਆ, ਇੱਕ ਅੱਧੀ ਲਾਈਨ ਉਹ ਵੀ ਲਿਖ ਲੈਣੀ, ਫਲਾਣੇ ਦੇ ਘਰੇ ਅੱਜ ਕੁੜੀ ਹੋਈ ਹੈ ਜਾਂ ਮੁੰਡਾ ਹੋਇਆ, ਉਹ ਵੀ ਲਿਖ ਲੈਣਾ। ਫਿਰ ਇਲਾਕੇ 'ਚ ਕੀ ਹੋਇਆ ਇਹ ਵੀ ਲਿਖ ਲੈਣਾ, ਵੀ ਅੱਜ ਕੋਈ ਘਟਨਾ ਦੁਰਘਟਨਾ ਵਾਪਰੀ ਹੈ, ਉਹ ਵੀ ਨੋਟ ਕਰ ਲੈਣੀ। ਫਿਰ ਕਹਿੰਦੇ ਜੇ ਕੋਈ ਦੇਸ਼ ਪੱਧਰ ਤੇ ਵੀ ਕੋਈ ਵੱਡੀ ਚੀਜ਼ ਹੋਈ ਹੋਵੇ, ਵੀ ਅੱਜ ਮੁੱਖ ਮੰਤਰੀ ਬਦਲਿਆ ਗਿਆ, ਨਵਾਂ ਆ ਗਿਆ, ਉਹ ਵੀ ਲਿਖ ਲੈਣੀ ਇੱਕ ਲਾਈਨ। ਇੱਕ ਪੇਜ ਦੇ ਉੱਤੇ ਲਿਖ ਲੈਣਾ। ਮੇਰੇ ਕੋਲੇ 60 ਦੀ ਡਾਇਰੀ ਵੀ ਹੈਗੀ ਹੈ, 55 ਦੀ ਸੰਨ ਦੀ ਡਾਇਰੀ ਵੀ ਹੈਗੀ ਹੈ। ਹੈਂ। ਕਹਿੰਦੇ ਜੇ ਕੋਈ ਪਿੰਡ 'ਚ ਜ਼ਰੂਰੀ ਹੋਵੇ ਤੇ ਮੈਨੂੰ ਹੀ ਪੁੱਛਣ ਆ ਜਾਂਦਾ ਵੀ ਕੀ ਹੋਇਆ ਸੀ ਭਲਾ ਦੱਸੋ, ਡਾਇਰੀ ਤੇ ਲਿਖਿਆ, ਨੋਟ ਰੱਖਦੇ ਨੇ। ਮੈਂ ਬੜਾ ਖੁਸ਼ ਹੋਇਆ ਵੇਖ ਕੇ, ਮੈਂ ਕਿਹਾ ਬੜੀ ਵਧੀਆ ਚੀਜ਼ ਹੈ, ਚੰਗੀ ਲੱਗੀ ਮੈਨੂੰ ਗੱਲ ਉਹਨਾਂ ਦੀ। ਉਹ ਦਿਨ ਤੋਂ ਲੈ ਕੇ ਅੱਜ ਤੱਕ, ਮਤਲਬ 5 ਕੁ ਸਾਲ ਹੋ ਗਏ ਐ, ਮੈਂ ਹਰ ਸਾਲ ਉਦੋਂ ਤੋਂ ਡਾਇਰੀ ਲਿਖਣ ਲੱਗ ਗਿਆ, ਰੋਜ਼ ਲਿਖਦਾ ਵੀ ਕੀ ਹੋਇਆ। ਮੈਨੂੰ ਗੱਲ ਚੰਗੀ ਲੱਗੀ। ਮੈਂ ਅਮਰੀਕਾ ਵੀ ਗਿਆ, ਮੈਂ ਕੈਨੇਡਾ ਵੀ ਗਿਆ ਹੋਵਾਂ, ਮੈਂ ਡਾਇਰੀ ਨਾਲ ਲੈ ਜਾਂਦਾ ਤੇ ਮੈਂ ਲਿਖਦਾ। ਜਦੋਂ ਸਾਲ ਲੰਘ ਜਾਂਦਾ ਫਿਰ ਮੈਂ ਉਹਨੂੰ ਸਾਂਭ ਕੇ ਰੱਖ ਲੈਂਦਾ।
ਸਾਲ ਪਹਿਲਾਂ ਦੀ ਡਾਇਰੀ ਜਦੋਂ ਐ ਖੋਲ੍ਹਦੇ ਆ ਪੇਜ, ਅੱਛਾ ਇਸ ਦਿਨ ਆ ਹੋਇਆ, ਇੱਕਦਮ ਰਿਮਾਈਂਡ ਹੋ ਜਾਂਦਾ, ਯਾਦ ਹੋ ਜਾਂਦਾ। ਚੰਗੀ ਚੀਜ਼ ਲੱਗੀ, ਮੈਂ ਨੋਟ ਕਰ ਲਈ, ਆਪਣੀ ਜ਼ਿੰਦਗੀ 'ਚ ਲਾਗੂ ਕਰ ਲਈ ਵੀ ਵਧੀਆ ਗੱਲ ਹੈ, ਆਪਾਂ ਵੀ ਕਰਿਆ ਕਰੀਏ। ਚੰਗੀ ਚੀਜ਼ ਹੈ, ਯਾਦ ਰਹਿੰਦੀ ਹੈ, ਮੈਮਰੀ ਬਣ ਜਾਂਦੀ ਹੈ। ਰੋਜ਼ ਤੁਸੀਂ ਲਿਖਣਾ ਹੈ, ਵਧੀਆ ਚੀਜ਼ ਹੈ, ਲਾਗੂ ਕਰੋ। ਜਿਹੜੀ ਚੀਜ਼ ਚੰਗੀ ਹੈ, ਕੋਈ ਵੀ ਤੁਹਾਨੂੰ ਜ਼ਿੰਦਗੀ 'ਚ ਚੀਜ਼ ਮਿਲਦੀ ਹੈ, ਮਸਲਾ ਇਹ ਨਹੀਂ ਦਿੱਤੀ ਕਿਹਨੇ ਹੈ, ਸਿਖਾਈ ਕਿਹਨੇ ਹੈ। ਜਿਹੜੀ ਵੀ ਗੱਲ ਤੁਹਾਡੀ ਜ਼ਿੰਦਗੀ 'ਚ ਚੰਗੀ ਹੁੰਦੀ ਹੈ, ਉਹਨੂੰ ਲਾਗੂ ਕਰ ਲਈਦਾ ਹੈ। ਇੱਕ ਇੱਕ ਚੀਜ਼ ਇਕੱਠੀ ਕਰਦਿਆਂ ਕਰਦਿਆਂ ਨਾ, ਇਹ ਤੇ ਚੁਗੀਦਾ। ਪੁਰਾਣੇ ਲੋਕੀ ਨਰਮਾ ਚੁਗਦੇ ਹੁੰਦੇ ਸੀ ਨਾ, ਕਪਾਹ ਚੁਗਣ ਜਾਂਦੇ ਸੀ, ਨਰਮਾ ਚੁਗਣ ਜਾਂਦੇ ਸੀ। ਇਦਾਂ ਚੰਗੀਆਂ ਚੀਜ਼ਾਂ ਚੁਗ ਲਈਦੀਆਂ। ਇਹਦੇ 'ਚ ਬੜੀ ਚੰਗੀ ਆਦਤ ਹੈ ਵੀ ਇਹ ਤੇ ਸੈਰ ਰੋਜ਼ ਕਰਦਾ ਹੈ, ਵਾਕ ਕਰਦਾ ਹੈ, ਤੁਰਦਾ ਹੈ। ਖਾਣਾ ਖਾਣ ਤੋਂ ਬਾਅਦ ਤੁਰਨਾ ਹੈ। ਮੰਨ ਲਓ ਮੈਨੂੰ ਇਹ ਗੱਲ ਘੱਟ ਤੋਂ ਘੱਟ 25 ਸਾਲ ਪਹਿਲਾਂ ਤੋਂ ਪਤਾ ਹੈ ਵੀ ਵਾਕ ਕਰੋ, ਖਾਣੇ ਤੋਂ ਬਾਅਦ ਤੁਰਨਾ ਚਾਹੀਦਾ, ਬਹਿਣਾ ਨਹੀਂ ਚਾਹੀਦਾ। ਮੈਂ ਆਪਣੀ ਜ਼ਿੰਦਗੀ ਵਿੱਚ ਭਾਵੇਂ ਮੈਂ ਜਹਾਜ਼ ਵਿੱਚ ਬੈਠਾ ਤੇ ਗੱਲ ਵੱਖ ਹੈ, ਜੇ ਐਮਰਜੈਂਸੀ ਵਿੱਚ ਇੱਕ ਕਮਰਾ ਹੀ ਹੋਵੇ, ਬਾਹਰ ਬਰਸਾਤ ਹੋ ਰਹੀ ਹੋਵੇ, ਮੈਂ ਰੋਟੀ ਤੋਂ ਬਾਅਦ ਆਪਣੇ ਕਮਰੇ ਵਿੱਚ ਵੀ ਗੇੜੇ ਕੱਢਦਾ ਰਹਿਣਾ। ਜਦੋਂ ਮੇਰੇ 40-45 ਮਿੰਟ ਹੋ ਜਾਂਦੇ ਆ, ਫੇਰ ਬੈਠਣਾ, ਤੁਰਨਾ ਹੀ ਤੁਰਨਾ ਰੋਟੀ ਖਾ ਕੇ। ਇਹ ਆਦਤ ਮੈਨੂੰ 25 ਸਾਲ ਤੋਂ ਪਹਿਲਾਂ ਤੋਂ ਹੈ। ਤੁਹਾਨੂੰ ਬਦਲਣੀ ਪੈਣੀ ਹੈ, ਤੁਹਾਨੂੰ ਲਾਗੂ ਕਰਨਾ ਪੈਣਾ ਹੈ। ਯਾਦ ਰੱਖਣਾ, ਜਿੱਦਣ ਸਿੱਖਣ ਵਾਲਾ ਬਣ ਜਾਏਗਾ ਨਾ, ਤੇਰਾ ਉਸਤਾਦ ਰੱਬ ਆਪ ਬਣ ਜਾਂਦਾ ਹੈ, ਕੁਦਰਤ ਸਿਖਾਉਣ ਲੱਗ ਜਾਂਦੀ ਹੈ ਜਿੱਦਣ ਸਿੱਖੇਗਾ। ਵੇਖੋ ਹੁਣ ਕਬੀਰ ਸਾਹਿਬ ਵੇਖ ਰਹੇ ਨੇ ਵੀ ਪੰਛੀ ਹੈ, ਇੱਕ ਟਾਹਣੀ ਤੋਂ ਦੂਜੀ ਟਾਹਣੀ ਤੇ, ਦੂਜੀ ਤੋਂ ਤੀਜੀ ਟਾਹਣੀ ਤੇ, ਤੀਜੀ ਤੋਂ ਚੌਥੀ ਟਾਹਣੀ ਤੇ ਜਾ ਰਿਹਾ, ਦੌੜਦਾ ਫਿਰਦਾ, ਭੱਜਿਆ ਫਿਰਦਾ। ਉਹਨੂੰ ਵੇਖ ਕੇ ਵੀ ਉਹਦੇ ਤੋਂ ਸਿੱਖ ਰਹੇ ਨੇ। ਰਸਤੇ ਦੇ ਵਿੱਚ ਰੋੜਾ ਪਿਆ, ਰੋੜੇ ਨੂੰ ਵੇਖ ਕੇ ਵੀ ਸਿੱਖ ਰਹੇ ਨੇ। ਜਿਹਨੇ ਸਿੱਖਣਾ ਹੈ, ਉਹਨੇ ਨਿੱਕੇ ਜਿਹੇ ਰੋੜੇ ਤੋਂ ਵੀ ਸਿੱਖਣਾ। ਪੱਤਾ ਜਿਉਂ ਬਨ ਫਲ ਪਾਕੇ ਭੋਇ ਗਿਰਹਿ, ਬਹੁਰ ਨਾ ਲਾਗੈ ਡਾਰ। ਪੱਤਾ ਡਿੱਗਿਆ, ਪੱਕ ਗਿਆ ਪੱਤਾ, ਫਲ ਪੱਕ ਗਿਆ, ਡਿੱਗ ਗਿਆ, ਮੁੜ ਕੇ ਟਾਹਣੀ ਨਾਲ ਨਹੀਂ ਲਾ ਸਕਦੇ। ਤੇ ਜਿਹਨੇ ਸਿੱਖਣਾ ਉਹਨੇ ਉੱਥੋਂ ਵੀ ਸਿੱਖ ਲੈਣਾ, ਮਨਾ ਜਿੱਦਣ ਸੰਸਾਰ ਚੋਂ ਤੁਰ ਗਿਆ ਤੂੰ ਵਾਪਸ ਨਹੀਂ ਆਉਣਾ, ਟੁੱਟ ਗਿਆ ਤੇ ਟੁੱਟ ਗਿਆ। ਸਿੱਖਣ ਵਾਲਾ ਉਹਦੇ ਤੋਂ ਵੀ ਸਿੱਖਦਾ।
ਕਬੀਰ ਜੀ ਵਰਗਾ ਸਿੱਖਦਾ ਨਾ, ਰਵਿਦਾਸ ਮਹਾਰਾਜ ਵਰਗਾ ਸਿੱਖਦਾ, ਗੁਰੂ ਨਾਨਕ ਸਿੱਖਣਗੇ। ਅਸੀਂ ਕਿੱਥੇ ਸਿੱਖਦੇ ਹਾਂ? ਅਸੀਂ ਤੇ ਬੰਦਿਆਂ ਤੋਂ ਨਹੀਂ ਸਿੱਖਦੇ। ਕੋਈ ਚੰਗੀ ਚੀਜ਼ ਸਿਖਾ ਰਿਹਾ, ਦੱਸੇ ਕੋਈ, ਸਾਡੇ ਅੰਦਰ ਕਦਰ ਨਹੀਂ। ਤੂੰ ਗੁਣਾਂ ਦਾ ਗਾਹਕ ਬਣ ਜੀਂ, ਫਿਰ ਤੈਨੂੰ ਸਾਰਿਆਂ 'ਚ ਗੁਣ ਦਿਸਣਗੇ। ਔਗਣਾਂ ਦਾ ਗਾਹਕ ਹੈ, ਤੈਨੂੰ ਸਾਰਿਆਂ 'ਚ ਹੀ ਔਗਣ ਦਿਸਣਗੇ। ਔਗਣਾਂ ਦਾ ਗਾਹਕ ਬਣ ਜਾ, ਫਿਰ ਤੈਨੂੰ ਪਤਾ ਕੀ ਦਿਸਣਾ? ਉਹ ਫਲਾਣਾ ਕਿਹੜਾ ਤੁਰਦਾ, ਉਹ ਵੀ 80 ਸਾਲ ਦਾ ਹੋ ਗਿਆ, ਉਹਦੇ ਨਾਲ ਕੀ ਹੋ ਗਿਆ? ਫਲਾਣਾ ਬੰਦਾ ਕਦੇ ਵੀ ਸੈਰ ਕਰਕੇ, ਸਾਡੇ ਘਰ ਬਾਪੂ ਹੈ, ਉਹਨੇ ਕਦੇ ਸੈਰ ਨਹੀਂ ਕੀਤੀ, ਲੈ 90 ਸਾਲ ਦਾ ਹੋ ਗਿਆ, ਕੀ ਫਰਕ ਪੈਂਦਾ? ਲੈ ਹੁਣ ਤੂੰ ਇਹ ਸਿੱਖ ਲੈ। ਦਿਮਾਗ ਨੇ ਲੌਜਿਕ ਦੇ ਦੇਣਾ, ਤੇਰੇ ਅੰਦਰ ਨੇ ਬੋਲ ਪੈਣਾ। ਪਰ ਇੱਕ ਬੰਦਾ ਉਹ ਹੈ ਜਿਹੜਾ ਹਮੇਸ਼ਾ ਸਿੱਖਦਾ। ਤੁਹਾਨੂੰ ਸਿੱਖਣਾ ਪੈਣਾ। ਕੁਦਰਤ ਦੇ ਵਿੱਚ ਆਲੇ ਦੁਆਲੇ ਨਿਗਾਹ ਤੇ ਮਾਰੋ ਯਾਰੋ। ਤੁਹਾਡੇ ਤੇ ਆਪਣਾ ਅੱਜ ਕੱਲ ਇੰਟਰਨੈਟ ਹੈ, ਫੋਨ ਹੈ, ਚੰਗਾ ਵੀ ਬਹੁਤ ਕੁਝ ਹੈ, ਮਾੜਾ ਵੀ ਬਹੁਤ ਕੁਝ ਹੈ। ਕਿਸੇ ਬੰਦੇ ਦਾ ਫੋਨ ਤੋਂ ਹੀ ਪਤਾ ਲੱਗ ਜਾਣਾ ਵੀ ਇਹ ਕਿੱਦਾਂ ਦੇ ਚੈਨਲ ਵੇਖਦਾ, ਸਬਸਕ੍ਰਾਈਬ ਕਿੱਦਾਂ ਦੇ ਕੀਤੇ ਆ, ਫੇਸਬੁੱਕ ਤੇ ਫਰੈਂਡ ਤੇਰੇ ਕਿੱਦਾਂ ਦੇ ਆ, ਕੀ ਵੇਖਦਾ ਉਹਨਾਂ ਤੋਂ, ਸਮਝਦਾ ਕੀ ਹੈ, ਉੱਥੋਂ ਤੇਰਾ ਲਾਈਫ ਸਟਾਈਲ ਦਾ ਪਤਾ ਲੱਗ ਜਾਂਦਾ ਹੈ। ਤਾਂ ਕਰਕੇ ਆਲਾ ਦੁਆਲਾ ਵੇਖੋ ਕਿਵੇਂ ਦਾ, ਚੰਗਿਆਈ ਵੇਖੋ, ਜਿੱਥੋਂ ਚੰਗੀ ਚੀਜ਼ ਸਿੱਖਣ ਨੂੰ ਮਿਲਦੀ ਹੈ ਉਹਨੂੰ ਲਾਗੂ ਕਰੋ ਜ਼ਿੰਦਗੀ 'ਚ। ਉਹਦੇ ਤੇ ਢਿੱਲ ਕਾਹਤੋਂ ਕਰਨੀ ਹੈ? ਤੁਹਾਨੂੰ ਲੱਗਿਆ ਵੀ ਆਹ ਗੱਲ ਵਧੀਆ ਹੈ ਤੇ ਮੇਰੀ ਜ਼ਿੰਦਗੀ 'ਚ ਚਾਹੀਦੀ ਹੈ, ਫਟ ਲਾਗੂ ਕਰ ਲਓ ਵੀ ਅੱਜ ਤੋਂ ਬਾਅਦ ਮੈਂ ਆਹ ਗੱਲ ਲਾਗੂ ਕਰੂੰ। ਕਿਤੋਂ ਮਿਲ ਜੇ ਤੁਹਾਨੂੰ ਚੰਗੀ ਚੀਜ਼, ਕਿਤੋਂ ਮਿਲ ਜੇ। ਅਸੀਂ ਨਾ ਇੱਥੇ ਕਈ ਕੁਝ ਬਣਾਇਆ ਪਰਮੇਸ਼ਰ ਦਵਾਰ 'ਚ, ਮੇਰੇ ਮਨ ਵਿੱਚ ਕਈ ਕੁਝ ਹਜੇ ਹੋਰ ਬਣਾਉਣ ਦਾ ਖਿਆਲ ਹੈ, ਪਰ ਜੇ ਮੈਂ ਕੋਈ ਚੰਗੀ ਚੀਜ਼ ਕਿਤੇ ਬਣੀ ਵੇਖ ਲਈ, ਸਾਡੇ ਕੋਲੇ ਜੇ ਪੈਸਾ ਹੋਵੇ ਵੀ ਹਾਂ ਆਹ ਚੀਜ਼ ਮੈਂ ਬਣਾ ਸਕਦਾ, ਕਿਸੇ ਦੇ ਬਣੀ ਵੇਖੀ ਹੈ, ਅਸੀਂ ਉਹਦੀ ਕਾਪੀ ਕੀਤੀ ਹੈ, ਆਹ ਚੀਜ਼ ਬਹੁਤ ਸੋਹਣੀ ਹੈ, ਮੈਂ ਵੀ ਬਣਾਉਣੀ ਹੈ। ਮੈਨੂੰ ਆਹ ਛੱਪਰੀਆਂ ਬੜੀਆਂ ਸੋਹਣੀਆਂ ਲੱਗੀਆਂ। ਇੱਕ ਦਫਾ ਮੈਂ ਤਰਨ ਤਾਰਨ ਸਾਹਿਬ ਦੇ ਕੋਲ ਗਿਆ, ਕਈ ਸਾਲ ਪਹਿਲਾਂ ਦੀ ਗੱਲ। ਉੱਥੇ ਇੱਕ ਮਹਾਂਪੁਰਸ਼ਾਂ ਦਾ ਅਸਥਾਨ ਸੀ, ਮੈਨੂੰ ਉਹਨਾਂ ਨੇ ਘੁਮਾਇਆ। ਇੱਕ ਉਹਨਾਂ ਦੇ ਦੋ ਤਿੰਨ ਛੱਪਰੀਆਂ, ਛੋਟਾ ਜਿਹਾ ਸੀ, ਮਤਲਬ ਜਗ੍ਹਾ, ਥੋੜਾ ਜਿਹਾ ਬਾਗ ਲੱਗਾ, ਛੋਟਾ ਜਿਹਾ, ਬਹੁਤਾ ਵੱਡਾ ਨਹੀਂ ਸੀ। ਮੇਰੇ ਦਿਮਾਗ 'ਚ ਆਇਆ ਜਿੱਦਣ ਮੈਂ ਕਰ ਸਕਿਆ ਮੈਂ ਵੀ ਬਣਾਵਾਂਗਾ, ਇਦਾਂ ਹੀ ਮੈਂ ਛੱਪਰੀਆਂ ਵੀ ਬਣਾਉਣੀਆਂ, ਇਦਾਂ ਹੀ ਮੈਂ ਬਾਗ ਲਾਉਣਾ, ਅਸੀਂ ਕਰਾਂਗੇ। ਚੰਗੀ ਚੀਜ਼ ਸੀ। ਸਿਆਣੇ ਕਹਿੰਦੇ ਐ ਨਕਲ ਵੀ ਅਕਲ ਨਾਲ ਹੁੰਦੀ ਹੈ, ਹਰ ਕੋਈ ਬੰਦਾ ਨਹੀਂ ਕਰ ਸਕਦਾ।
ਅਕਲ ਨਾਲ ਕਰਨੀ ਪੈਣੀ। ਉਹ ਚੀਜ਼ ਚੰਗੀ ਹੈ, ਕਿਸੇ ਨੇ ਕਿੰਨਾ ਸੋਹਣਾ ਬਣਾਇਆ। ਉਹ ਤੇ ਕਨਾਲ ਥਾਂ ਹੋਏਗੀ, 2 ਕਨਾਲ। ਅਸੀਂ ਜਦੋਂ ਬਣਾਇਆ ਫਿਰ 2-2.5 ਕਿੱਲਿਆਂ 'ਚ ਬਾਗ ਬਣਾਇਆ। ਵੀ ਚੰਗੀ ਚੀਜ਼ ਹੈ, ਬਣਾਓ, ਸੋਹਣੀ ਲੱਗਦੀ ਹੈ। ਆਹ ਚੀਜ਼ ਉੱਥੇ ਵਧੀਆ ਵੇਖੀ ਹੈ, ਇਹਨੂੰ ਬਣਾਓ। ਆਹ ਚੀਜ਼ ਚੰਗੀ ਲੱਗਦੀ ਹੈ, ਆਪਾਂ ਵੀ ਕਰਕੇ ਵੇਖੀਏ। ਤੁਹਾਨੂੰ ਕਰਨਾ ਪੈਣਾ। ਮੈਂ ਆਪਣੀ ਸਾਰੀ ਜ਼ਿੰਦਗੀ ਵਿੱਚ ਸ਼ਬਦ ਨਹੀਂ ਗਾਇਆ, ਮੈਂ ਧਾਰਨਾ ਹੀ ਗਾਉਂਦਾ ਸੀ। ਮੈਂ ਕੀਰਤਨ ਸ਼ੁਰੂ ਕਰਨਾ ਧਾਰਨਾ ਤੋਂ ਕਰਦਾ ਸੀ, ਧਾਰਨਾ ਤੋਂ ਸ਼ੁਰੂ ਕਰਨਾ, ਧਾਰਨਾ ਤੇ ਸਮਾਪਤੀ ਕਰ ਦੇਣੀ। ਮੈਂ ਕਦੇ ਸ਼ਬਦ ਨਹੀਂ ਗਾਇਆ ਸੀ, ਕਦੇ ਨਹੀਂ ਗਾਇਆ ਸੀ। ਨਾ ਮੈਨੂੰ ਸ਼ਬਦ ਆਇਆ, ਨਾ ਮੈਂ ਕਿਤੋਂ ਸਿੱਖਿਆ। ਇਹ ਗੁਰਪ੍ਰੀਤ ਸਿੰਘ ਕੀਰਤਨ ਕਰ ਰਿਹਾ ਸੀ ਇੱਥੇ, ਮੈਂ ਪਤਾ ਨਹੀਂ ਕਿਹੜੀ ਜਗ੍ਹਾ ਇਹ ਸ਼ਬਦ ਗਾ ਰਿਹਾ, ਵਾਹਿਗੁਰੂ ਵਾਹਿਗੁਰੂ ਸਿਮਰਨ ਕੀਤਾ, ਸ਼ਬਦ ਗਾਇਆ ਮੇਰੇ ਨਾਲ। ਹੁਣ ਮੈਂ ਧਾਰਨਾ ਤੇ ਪਹਿਲੀ ਵਾਰ ਇਹਨੂੰ ਵਾਜੇ ਤੇ ਮੈਂ ਹੱਥ ਰਖਾਇਆ ਸੀ, ਪਰ ਜਦੋਂ ਇਹਦੇ ਤੋਂ ਮੈਨੂੰ ਲੱਗਿਆ ਵੀ ਆਹ ਸ਼ਬਦ ਬੜਾ ਸੋਹਣਾ ਗਾਇਆ ਇਹਨੇ, ਫਿਰ ਇਹਨੇ ਸਿਮਰਨ ਨਾਲ ਕਰਾਇਆ, ਉਹ ਵੀ ਬੜਾ ਵਧੀਆ ਲੱਗਿਆ ਮੈਨੂੰ। ਤੇ ਮੈਂ ਆਪ ਵਾਜਾ ਲੈ ਕੇ ਬਹਿ ਗਿਆ, ਮੈਂ ਕਿਹਾ ਮੈਂ ਤੇ ਆਪ ਸ਼ਬਦ ਗਾ ਕੇ ਵੇਖਣਾ। ਘੱਟ ਤੋਂ ਘੱਟ ਇਹ 8 ਸਾਲ ਪਹਿਲਾਂ, 10 ਸਾਲ ਪਹਿਲਾਂ ਦੀ ਗੱਲ ਹੋਣੀ ਹੈ। ਉਦੋਂ ਬਾਅਦ ਅੱਜ ਤੱਕ ਮੈਂ 5 ਦੀਵਾਨ ਇਦਾਂ ਦੇ ਹੋਣਗੇ ਜਿਹਦੇ 'ਚ ਧਾਰਨਾ ਪੜ੍ਹ ਕੇ ਸ਼ੁਰੂ ਕੀਤਾ ਹੋਵੇ, ਨਹੀਂ ਤੇ ਹਮੇਸ਼ਾ ਮੈਂ ਸ਼ਬਦ ਗਾਉਂਦਾ। ਪਹਿਲਾਂ ਗੁਰਬਾਣੀ ਦਾ ਸ਼ਬਦ ਗਾਊਂ, ਫਿਰ ਧਾਰਨਾ ਗਾਊਂ। ਮੈਨੂੰ ਚੰਗੀ ਲੱਗਦੀ ਹੈ, ਮੈਂ ਸਿੱਖ ਲਿਆ। ਹਾਲਾਂਕਿ ਮੈਂ ਕੋਈ ਰਾਗੀ ਨਹੀਂ ਹਾਂ, ਮੈਨੂੰ ਬਹੁਤ ਚੰਗਾ ਨਹੀਂ ਆਉਂਦਾ ਕਰਨਾ, ਪਰ ਮੈਂ ਫਿਰ ਵੀ ਟਰਾਈ ਤੇ ਕੀਤੀ ਨਾ। ਘੱਟ ਤੋਂ ਘੱਟ 300 ਸ਼ਬਦ ਮੈਂ ਆਪ ਬਣਾਇਆ ਹੋਏਗਾ, ਲੈ ਬਣਾਈ ਹੋਏਗੀ, ਟਿਊਨ ਬਣਾਈ ਹੋਏਗੀ, ਕਿਸੇ ਦੀ ਕਾਪੀ ਨਹੀਂ ਕੀਤੀ ਕਦੇ, ਕਿਸੇ ਦਾ ਸ਼ਬਦ ਗਾਇਆ ਹੋਇਆ ਮੈਨੂੰ ਕਰਨੀ ਵੀ ਨਹੀਂ ਆਉਣੀ ਸੀ। ਪਰ ਆ ਮੈਂ ਆਪਣੇ ਤੌਰ ਤੇ ਮੱਥਾ ਮਾਰ ਮਾਰ ਕੇ ਥੋੜਾ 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 ਗਾਣ ਲੱਗ ਗਿਆ, ਮੈਨੂੰ ਵੀ ਚੰਗਾ ਲੱਗਦਾ ਹੈ। ਹੁਣ ਜਿਹੜੀ ਚੀਜ਼ ਚੰਗੀ ਹੈ, ਅੱਖਾਂ ਬੰਦ ਕਰਕੇ ਲਓ, ਜ਼ਿੰਦਗੀ 'ਚ ਲੈ ਆਓ। ਹਮੇਸ਼ਾ ਕਹਿੰਦੇ ਆ ਮਠਿਆਈ ਸ਼ੁੱਧ ਹੋਵੇ। ਆ ਸਾਡੇ ਇੱਥੇ ਮਠਿਆਈ ਸ਼ੁੱਧ ਹੈ, ਪਿਓਰ ਬਣਾਉਂਦੇ ਐ, ਅਸਲੀ ਘਿਓ, ਮਤਲਬ ਅਸਲੀ ਡਾਲਡੇ। ਮਠਿਆਈਆਂ ਦੋ ਚੀਜ਼ਾਂ 'ਚ ਬਣਦੀਆਂ ਐ, ਜਾਂ ਡਾਲਡੇ ਘਿਓ 'ਚ ਬਣਦੀਆਂ ਤੇ ਜਾਂ ਬਣਦੀਆਂ ਦੇਸੀ ਘਿਓ 'ਚ। ਆਇਲ ਤੋਂ, ਹੋਰ ਕਿਸੇ ਤੇਲ ਤੋਂ ਮਠਿਆਈ ਨਹੀਂ ਬਣਦੀ। ਕਈ ਬਣਾਣਗੇ ਇਦਾਂ ਵੀ ਡਾਲਡੇ 'ਚ ਬਣਾ ਕੇ ਬਰਸ਼ਿੰਗ ਕਰ ਦੇਣਗੇ, ਸਾਰੇ ਨਹੀਂ, ਕਈ ਇਦਾਂ ਵੀ ਕਰਦੇ ਆ ਉੱਤੇ ਦੇਸੀ ਘਿਓ ਦਾ। ਪਰ ਸਾਡੇ ਅਸਲੀ, ਮਤਲਬ ਮੈਂ ਇਹਨਾਂ ਨੂੰ ਕਿਹਾ ਵੀ ਕੁਆਲਿਟੀ ਰੱਖਿਓ, ਇੱਕ ਚੀਜ਼ ਦੀ ਮਿਲਾਵਟ ਨਾ ਕਰਿਓ। ਹਲਵਾਈ ਬੈਠੇ ਰਹਿੰਦੇ ਆ, ਬਣਾਉਂਦੇ ਆ, ਬਹੁਤ ਸੋਹਣਾ ਕਰਦੇ ਆ।
ਤੇ ਲੋਕ ਕਹਿਣਗੇ, ਦੂਰੋਂ ਦੂਰੋਂ ਵੀ ਆਉਣਗੇ, ਇਹ ਸ਼ੁੱਧ ਹੈ, ਇਹ ਚੰਗਾ ਹੈ, ਅਸੀਂ ਚੰਗਾ ਖਾਣਾ ਚਾਹੁੰਦੇ ਹਾਂ, ਮਿਲਾਵਟ ਨਾ ਹੋਵੇ, ਸਾਨੂੰ ਚੰਗਾ ਖਾਣ ਨੂੰ ਮਿਲੇ, ਅਸੀਂ ਚੰਗਾ ਖਾਣਾ ਹੈ। ਜੇ ਸਿਹਤ ਦਾ ਫਿਕਰ ਕਰਦਾ ਫਿਰ ਮਨ ਨੂੰ ਵੀ ਵੇਖ ਵੀ ਚੰਗਾ ਭੇਜੋ ਇਹਦੇ ਅੰਦਰ, ਅੰਦਰ ਬੁਰਾ ਕਿਉਂ ਜਾਣ ਦਿੰਦੇ? ਜਦੋਂ ਕੋਈ ਬੰਦਾ ਤੇਰੇ ਸਾਹਮਣੇ ਬਹਿ ਕੇ ਕਿਸੇ ਦਾ ਵਿਰੋਧ ਕਰਦਾ, ਨਿੰਦਿਆ ਕਰਦਾ, ਐਵੇਂ ਹੀ ਉਹਦੀਆਂ ਗੱਲਾਂ ਕਰਦਾ, ਉਹਨੂੰ ਅੰਦਰ ਨਾ ਜਾਣ ਦੇ। ਕੰਨਾਂ ਰਾਹੀਂ ਵੀ ਖੁਰਾਕ ਖਾ ਰਹੇ ਹੋ, ਢਿੱਡ ਵਿੱਚ ਤੇ ਜ਼ਬਾਨ ਰਾਹੀਂ ਜਾਂਦਾ, ਤੇਰੇ ਮਨ ਵਿੱਚ ਤੇ ਕੰਨਾਂ ਰਾਹੀਂ ਵੀ ਜਾਂਦਾ। ਤੈਨੂੰ ਪਤਾ ਵੀ ਕਿਸੇ ਦੀ ਧੀ ਦੀ ਗੱਲ ਤੋਰ ਲਈ ਇਹਨੇ ਕਮਲੇ ਨੇ, ਧੀ ਕਿਸੇ ਦੀ ਚਲੇ ਗਈ ਜਾਂ ਮੁੰਡਾ ਉਹਦਾ ਵਿਗੜ ਗਿਆ, ਇਹ ਮੈਨੂੰ ਕਿਉਂ ਸੁਣਾ ਰਿਹਾ ਤੇ ਮੈਂ ਸੁਣ ਕਿਉਂ ਰਿਹਾ, ਮੈਨੂੰ ਸਵਾਦ ਕਿਉਂ ਆ ਰਿਹਾ ਇਹਦੇ ਵਿੱਚੋਂ, ਮੈਂ ਅੰਦਰ ਕਿਉਂ ਜਾਣ ਦੇ ਰਿਹਾ? ਕਿਸੇ ਦੀ ਮਾੜੀ ਹੈ, ਕਿਸੇ ਅਸੀਂ ਕੀ ਲੈਣਾ, ਸਾਡਾ ਵਿਸ਼ਾ ਨਹੀਂ ਹੈ। ਮੈਂ ਫੋਨ ਦੇ ਉੱਤੇ ਕੋਈ ਰੀਲ ਵੇਖ ਰਿਹਾ, ਮੈਂ ਵੀਡੀਓ ਵੇਖ ਰਿਹਾ, ਮੈਨੂੰ ਲੋੜ ਕੀ ਹੈ ਇਹਨੂੰ ਵੇਖਣ ਦੀ? ਜਿਹੜੀ ਚੰਗੀ ਚੀਜ਼ ਹੈ ਉਹਨੂੰ ਆਪਣੀ ਜ਼ਿੰਦਗੀ 'ਚ ਲਾਗੂ ਕਰੋ। ਗਾਹਕ ਬਣੋ ਚੰਗਿਆਈ ਦੇ। ਜਿਵੇਂ ਬਾਹਰ ਕਹਿੰਦੇ ਹੋ ਖਾਣਾ ਠੀਕ ਹੋਵੇ ਤੇ ਮਨ ਦੀ ਖੁਰਾਕ ਵੀ ਤੇ ਠੀਕ ਕਰੇਗਾ। ਤੇ ਯਾਦ ਰੱਖੋ, ਜਵਾਬ ਤੁਸੀਂ ਦਿਓ ਮੈਨੂੰ, ਬੋਲੋ, ਜੇ ਸਿਹਤ ਲਈ ਚੰਗੀਆਂ ਚੀਜ਼ਾਂ ਖਾਓਗੇ ਸਿਹਤ ਠੀਕ ਹੋਏਗੀ ਕਿ ਨਹੀਂ ਹੋਏਗੀ? ਬੋਲੋ। ਤੇ ਜੇ ਮਨ ਨੂੰ ਚੰਗੀ ਖੁਰਾਕ ਦਿਓਗੇ ਮਨ ਤੇਰਾ ਠੀਕ ਹੋਏਗਾ ਕਿ ਨਹੀਂ ਹੋਏਗਾ? ਜਿਹੜਾ ਬੰਦਾ ਕਹਿੰਦਾ ਮਨ ਦੁਖੀ ਰਹਿੰਦਾ, ਖੁਰਾਕ ਗਲਤ ਖਾਂਦਾ। ਸੁਣਦਾ ਕੀ ਹੈ, ਪੜ੍ਹਦਾ ਕੀ? ਦੱਸ, ਚੰਗੀਆਂ ਕਿਤਾਬਾਂ ਸ਼ੁਰੂ ਕੀਤੀਆਂ ਕੋਈ ਦੋ ਚਾਰ ਕਿਤਾਬਾਂ ਪੜ੍ਹੀਆਂ? ਮੇਰੀ ਲਾਇਬ੍ਰੇਰੀ ਵਿੱਚ ਤੁਸੀਂ ਮੈਂ ਕਹੋਗੇ ਫੇਰ ਮੈਂ ਆਪਣੀ ਗੱਲ ਕਰਤੀ, ਪਰ ਸਮਝਾਉਣ ਲਈ ਕਰਨੀ ਪੈਣੀ ਹੈ। ਵੱਡਾ ਕਮਰਾ ਹੈ ਤੇ ਲਾਇਬ੍ਰੇਰੀ 'ਚ ਜਿੰਨੀਆਂ ਕਿਤਾਬਾਂ ਉਨੀਆਂ ਆਸੇ-ਪਾਸੇ ਵੀ ਪਈਆਂ ਹੋਣਗੀਆਂ। ਮੈਂ ਗਿਣ ਲਵਾਂ ਤੇ ਕਈ ਹਜ਼ਾਰ ਕਿਤਾਬਾਂ ਹੋਣਗੀਆਂ ਤੇ ਹਰੇਕ ਕਿਤਾਬ ਤੇ ਮੈਂ ਨਿਸ਼ਾਨੀ ਲਾਈ ਹੋਈ ਹੋਵੇਗੀ। ਮੈਂ ਗੱਡੀ ਦੇ ਵਿੱਚ ਵੀ ਕਈ ਵਾਰੀ ਦੀਵਾਨ ਤੋਂ ਆਉਂਦਾ 3 ਘੰਟਿਆਂ 'ਚ ਸਾਰੀ ਕਿਤਾਬ ਪੜ੍ਹ ਦਿੰਦਾ ਸੀ। ਹੁਣ ਵੀ ਜੇ ਮੈਂ ਕਿਤਾਬ ਸ਼ੁਰੂ ਕਰ ਲਾਂ ਮੈਂ ਖਤਮ ਕਰਕੇ ਉੱਠਦਾ। 300 ਪੇਜ ਦੀ, 400 ਪੇਜ ਦੀ ਕਿਤਾਬ ਇੱਕ ਦਿਨ 'ਚ ਪੜ੍ਹ ਸਕਦਾ ਮੈਂ, ਪੜ੍ਹ ਲੈਂਦੇ ਆ। ਹੁਣ ਜੇ ਅਗਲਾ ਕਵੇ ਮਨ ਠੀਕ ਕਰਨਾ ਤੇ ਚੰਗਾ ਕੀ ਪੜ੍ਹਿਆ ਦੱਸੋ, ਕੀ ਚੰਗਾ ਕੀਤਾ? ਕੋਈ ਗੁਰਬਾਣੀ ਦੇ ਅਰਥ ਪੜ੍ਹੇ, ਕੋਈ ਸਹਿਜ ਪਾਠ ਕੀਤਾ, ਕੋਈ ਚੰਗੇ ਬੰਦਿਆਂ ਦੀ ਸੰਗਤ ਵਿੱਚ ਬੈਠਣਾ ਹੈ? ਤਾਸ਼ ਖੇਡ ਰਹੇ ਨੇ ਉੱਥੇ ਗੱਪਾਂ ਮਾਰ ਲਓ, ਕੋਈ ਅੱਡੇ ਤੇ ਫਿਰ ਬੈਠਾ ਉਹਦੇ ਨਾਲ ਗੱਲਾਂ ਮਾਰ ਲਓ, ਕੋਈ ਉੱਥੇ ਕਿਸੇ ਦੀ ਗੱਲ ਕਰ ਰਿਹਾ ਉਹਦੇ ਨਾਲ ਗੱਲਾਂ ਮਾਰ ਲਓ, ਫਿਰ ਘਰੇ ਆਖੋ ਮਨ ਠੀਕ ਨਹੀਂ, ਮਨ ਲਈ ਤੂੰ ਕੀਤਾ ਵੀ ਕੀ ਹੈ, ਫਿਰੀ ਜਾ ਫਿਰ ਇਦਾਂ ਹੀ। ਗਲਤ ਖਾ ਕੇ ਚੰਗੀ ਸਿਹਤ ਭਾਲਦਾ।
ਗਲਤ ਸੁਣ ਕੇ ਮਨ ਦੀ ਸ਼ਾਂਤੀ ਭਾਲਣਾ, ਪੁੱਠਾ ਸਿੱਧਾ ਸੁਣ ਕੇ ਮਨ ਟਿਕਦਾ ਨਹੀਂ, ਟਿਕੇ ਸਵਾਹ। ਟਿਕਾਉਣ ਵਾਲਾ ਕੰਮ ਕਿਹੜਾ ਕੀਤਾ ਇਹ ਤੇ ਦੱਸੋ। ਪੀਸ ਆਫ ਮਾਈਂਡ, ਮਨ ਦੀ ਸ਼ਾਂਤੀ ਲਈ ਕੀਤਾ ਦੱਸੋ ਕੀ ਹੈ? ਚੰਗਿਆਈ ਆਲਕ ਕਰੇ ਬੁਰਿਆਈ ਹੋਏ ਸ਼ੇਰ। ਬੁਰੇ ਕੰਮਾਂ ਲਈ ਸ਼ੇਰ ਆ, ਚੰਗਿਆਂ ਲਈ ਆਲਸ ਕਰਦੇ। ਕਰਨਾ ਕੌਣ ਚਾਹੁੰਦਾ ਹੈ? ਤੂੰ ਸਵੇਰੇ ਅੱਧਾ ਘੰਟਾ ਵਾਕ ਕਰਕੇ ਗੁਰਦੁਆਰੇ ਜਾ, ਕਥਾ ਕੋਈ ਕਰੇ, ਬਹਿ ਜਾ ਉੱਥੇ ਅੱਖਾਂ ਬੰਦ ਕਰਕੇ ਅੱਧਾ ਘੰਟਾ ਤੇ ਮਨ ਨੂੰ ਫੋਨ ਤੋਂ ਦੂਰ ਕਰ। ਮੈਂ ਕੀ ਕਰਾਂ, ਮੈਂ ਸਵੇਰੇ ਮੱਝਾਂ ਨੂੰ ਪੱਠੇ ਪਾਉਣੇ ਹੁੰਦੇ ਨੇ। ਤੂੰ 5 ਵਜੇ ਨਾ ਉੱਠ, ਫਿਰ 4 ਵਜੇ ਉੱਠ, ਹੋਰ ਘੰਟਾ ਪਹਿਲਾਂ ਚੱਲ ਜਾ, ਹਿੰਮਤ ਕਰ। ਥੋੜਾ ਜਿਹਾ ਆਪਣੇ ਆਪ ਨੂੰ ਤੈਨੂੰ ਕਰਨਾ ਪੈਣਾ। ਮਿੱਠਾ ਖਾਈ ਜਾਂਦਾ, ਕਹਿੰਦਾ ਸ਼ੂਗਰ ਨਹੀਂ ਹਟਦੀ, ਹਟੇ ਕਿਵੇਂ? ਗਲਤ ਕੰਮ ਸਾਰੇ ਕਰਦੇ ਰਾਂਗੇ ਤੇ ਅਸੀਂ ਕਹਾਂਗੇ ਰਿਜ਼ਲਟ ਨਹੀਂ ਮਿਲ ਰਿਹਾ, ਤੇ ਮਿਲੇਗਾ ਨਹੀਂ ਫਿਰ। ਤੈਨੂੰ ਆਲਾ ਦੁਆਲਾ ਬਦਲਣਾ ਪੈਣਾ। ਕੈਂਪ ਵਾਲੇ ਬੰਦੇ ਮੇਰੇ ਕੋਲ 11 ਦਿਨ ਰਹਿ ਲੋਗੇ, 11 ਦਿਨਾਂ ਵਿੱਚ ਤੂੰ ਮੇਰੇ ਕੋਲ ਰਹਿ ਰਿਹਾ, ਮੈਂ ਤੈਨੂੰ ਬਦਲ ਦਿੱਤਾ, ਆਪਣੀ ਗੱਲ ਸੁਣਾਈ, ਤੂੰ ਆਪਣੇ ਆਪ ਨਾਲ ਚੌਂਕੜਾ ਲਾ ਕੇ ਬੈਠਾ ਰਿਹਾ, ਤੂੰ ਐ ਟਿਕ ਕੇ ਨਿਕਲਿਆ ਅੰਦਰੋਂ। ਪਰ ਜਦੋਂ ਗਿਆ ਘਰੇ ਫਿਰ ਉਹਨਾਂ ਦੇ ਨਾਲ ਹੀ ਬਹਿਣ ਲੱਗ ਗਿਆ, ਫਿਰ ਗੱਲਾਂ ਉਹੀ ਕਰ ਲਈਆਂ, ਮੁੜ ਕੇ ਫਿਰ ਉਹਨੂੰ ਸੰਗਤ ਵੀ ਠੀਕ ਕੀਤੀ। ਜਿੱਦਣ ਬੰਦਾ ਕੈਂਪ ਕਰਕੇ ਨਿਕਲਦਾ, ਉਹਨੂੰ ਸਾਰੀ ਦੁਨੀਆ ਬਦਲਣੀ ਪੈਂਦੀ ਹੈ, ਆਪਣੀ ਦੋਸਤ, ਫਰੈਂਡ ਲਿਸਟਾਂ, ਉਹਦੇ ਸੁਭਾਅ, ਉਹਦੀਆਂ ਆਦਤਾਂ ਸਭ ਚੇਂਜ ਕਰਨੀਆਂ ਪੈਂਦੀਆਂ, ਤਾਂ ਗੱਲ ਬਣਦੀ ਹੈ। ਪੁਰਾਣੀਆਂ ਸਾਰੀਆਂ ਆਦਤਾਂ ਛੱਡਣੀਆਂ ਪੈਂਦੀਆਂ, ਸਾਰੀਆਂ ਨਵੀਆਂ ਬਣ ਜਾਂਦੀਆਂ, ਫਿਰ ਜਾ ਕੇ ਬੰਦੇ ਦਾ ਮਨ ਚੇਂਜ ਹੁੰਦਾ। ਚੰਗੀ ਸੰਗਤ ਹੋਏਗੀ। ਕਾਹੇ ਰੇ ਮਨ ਚਿਤਵਹਿ ਉਦਮ, ਜਾ ਆਹਰ ਹਰ ਜੀਉ ਪਰਿਆ। ਸੈਲ ਪੱਥਰ ਮਹਿ ਜੰਤੋ ਪਾਏ, ਤਾਕਾ ਰਿਜਕ ਆਗੇ ਕਰ ਧਰਿਆ। ਫਿਰ ਇੱਥੇ ਕੀ ਕਹਿੰਦੇ ਆ? ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰੇ। ਚੰਗੀ ਸੰਗਤ, ਸਤ ਸੰਗਤ, ਸਹੀ ਸੰਗਤ, ਸੱਚ ਸੰਗਤ, ਠੀਕ ਸੰਗਤ, ਵਧੀਆ ਸੰਗਤ। ਚੰਗੇ ਲੋਕਾਂ ਨਾਲ ਤੇਰਾ ਰਿਲੇਸ਼ਨ ਹੋਵੇ, ਪਿਆਰ ਹੋਵੇ, ਉਹਨਾਂ ਦੀ ਗੱਲਬਾਤ ਦਾ ਤੇਰੇ ਤੇ ਅਸਰ ਹੋਣਾ ਹੈ। ਮਾਫ ਕਰਨਾ, ਜਬਲੀਆਂ ਸੁਣੀ ਜਾਓ, ਸੁਣੀ ਜਾਓ, ਜੱਬਲ ਬਣ ਜਾਓਗੇ। ਚੰਗੇ ਵਿਚਾਰ ਸੁਣੀ ਜਾਓ, ਸੁਣੀ ਜਾਓ, ਤੂੰ ਸੰਤ ਬਣ ਜਾਣਾ, ਤੂੰ ਸਾਧੂ ਬਣ ਜਾਣਾ, ਤੇਰਾ ਸੁਭਾਅ ਬਦਲ ਜਾਣਾ। ਆਲੇ ਦੁਆਲੇ ਦਾ ਤੁਹਾਡੇ ਤੇ ਅਸਰ ਹੈ।
ਗਾਲਾਂ ਸੁਣੀ ਜਾਓ ਸਾਰਾ ਦਿਨ, ਤੁਸੀਂ ਵੀ ਗਾਲ ਕੱਢਣ ਲੱਗ ਜਾਣਾ। ਸਾਰਾ ਦਿਨ ਉਹਨਾਂ 'ਚ ਹੀ ਰਹੋ, ਗਾਲਾਂ ਕੱਢਣ ਲੱਗ। ਪੀਣ ਵਾਲਿਆਂ 'ਚ ਬੈਠਾ ਰਹਿ, ਬੈਠਾ ਰਹਿ, ਬੈਠਾ ਰਹਿ, ਬੈਠਾ ਰਹਿ, ਇੱਕ ਦਿਨ ਤੂੰ ਵੀ ਕਹਿਣਾ ਚੱਲ ਵੇਖੀਏ ਤੇ ਸਹੀ ਪੀ ਕੇ। ਇਸੇ ਕਰਕੇ ਤੇ ਕਬੀਰ ਸਾਹਿਬ ਕਹਿੰਦੇ ਐ, ਓਏ ਮਾੜੇ ਬੰਦੇ ਕੋਲ ਬਹਿਣਾ ਛੱਡ, ਤੂੰ ਤੇ ਵੇਖ ਕੇ ਹੀ ਪਰਾਂ ਭੱਜਿਆ ਕਰੋ, ਪਰਾਂ ਹੀ ਹੋ ਜਾਓ ਓਏ, ਇਹਨੇ ਬੇੜਾ ਬਾਹ ਦੇਣਾ ਸਾਡਾ, ਇਹਨੇ ਗੱਲਾਂ ਇਦਾਂ ਦੀਆਂ ਕਰਨੀਆਂ, ਮੇਰੇ ਮਨ ਦੀ ਸ਼ਾਂਤੀ ਭੰਗ ਕਰ ਦੇਣੀ। ਇਹ ਕਰਨਾ ਪੈਣਾ ਤੁਹਾਨੂੰ। ਲਾਈਫ ਚੇਂਜ ਕਰਨਾ ਚਾਹੁੰਦੇ ਹੋ, ਦੋਸਤ ਚੇਂਜ ਕਰੋ। ਲਾਈਫ ਚੇਂਜ ਕਰਨਾ ਚਾਹੁੰਦੇ ਹੋ, ਫਰੈਂਡ ਸਰਕਲ ਚੇਂਜ ਕਰੋ। ਲਾਈਫ ਬਦਲਣੀ ਚਾਹੁੰਦੇ ਹੋ, ਆਦਤਾਂ ਬਦਲੋ, ਹੈਬਿਟਸ ਚੇਂਜ ਕਰੋ, ਲਾਈਫ ਫਿਰ ਚੇਂਜ ਹੁੰਦੀ ਹੈ। ਐਦਾਂ ਹੀ ਨਹੀਂ ਚੇਂਜ ਹੁੰਦੀ, ਆਦਤਾਂ ਚੇਂਜ ਕਰ, ਜ਼ਿੰਦਗੀ ਬਦਲ ਗਈ, ਬੰਦਾ ਬਦਲ ਗਿਆ, ਆਦਤਾਂ ਬਦਲ ਗਈਆਂ। ਪਹਿਲਾਂ ਵਾਲਾ ਨਹੀਂ ਰਿਹਾ, ਇਹ ਹੋਰ ਹੋ ਗਿਆ ਹੁਣ ਜੀ। ਪਹਿਲਾਂ ਹੋਰਾਂ 'ਚ ਬਹਿੰਦਾ ਸੀ, ਹੁਣ ਹੋਰਾਂ 'ਚ ਬਹਿੰਦਾ। ਬਸ ਇਹ ਬਦਲੋਗੇ, ਚੇਂਜ ਹੋ ਜਾਓਗੇ।